ਬਾਅਦ ਵੀ ਤੁਸੀਂ ਗਰਾਊਂਡ ਤੇ ਦਿਖਾਉਂਦੇ ਹੋ ਵੀ aam aadmi party ਜੋ ਕੁਝ ਕਹਿੰਦੀ ਹੈ, ਉਹ ਕਰਕੇ ਦਿਖਾਉਂਦੀ ਆ। ਅੱਜ ਆਪਾਂ ਕਿਲ੍ਹਾ ਰਾਏਪੁਰ ਮੰਡੀ ਦੇ ਵਿੱਚ ਖੜੇ ਆ। ਜਗਦੀਪ ਸਿੰਘ ਜੱਗੀ ਦਿਓਲ ਮਾਰਕੀਟ ਕਮੇਟੀ ਦੇ chairman ਦੀ ਅੱਜ ਤਾਰਫ ਸੀ। ਸਾਡੇ ਮੇਰੇ ਛੋਟੇ ਭਰਾ ਹਰਦੀਪ ਸਿੰਘ ਜੀ ਮੁੰਡੀਆਂ ਮੰਤਰੀ ਸਾਹਿਬ ਪਹੁੰਚੇ ਨੇ, ਬਰਸਟ ਸਾਹਿਬ ਪਹੁੰਚੇ ਨੇ, ਹੋਰ chairman ਅੱਜ ਆਏ ਨੇ, ਸਾਰੇ ਵਲੰਟੀਅਰ, ਆਲੇ ਦੁਆਲੇ ਪਿੰਡਾਂ ਦੇ ਸਰਪੰਚ ਪਹੁੰਚੇ ਨੇ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਇੱਕੋ ਹੀ ਇੱਕ ਪਾਰਟੀ ਹੈ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਇੱਕੋ ਹੀ ਇੱਕ ਪਾਰਟੀ ਹੈ ਜਿਹੜੀ ਵਰਕਰਾਂ ਦਾ ਸਨਮਾਨ ਕਰਦੀ ਆ। ਮੈਂ ਸਾਰੇ ਵਰਕਰਾਂ ਨੂੰ ਇੱਕ ਬੇਨਤੀ ਕਰਨਾ, ਤੁਹਾਡੇ ਜਰੀਏ ਕਹਿਣਾ ਚਾਹੁੰਦਾ ਬਈ ਕੋਈ ਦਿਲ ਥੋੜਾ ਕਰਨ ਦੀ ਲੋੜ ਨਹੀਂ। aam aadmi party ਕੋਲੇ ਇੰਨੇ ਕੁ ਮਤਲਬ ਅਹੁਦੇ ਪਏ ਨੇ ਹਲੇ, ਜਿਹੜੇ ਜਿਹੜੇ ਸਾਡੇ ਮਤਲਬ ਵਧੀਆ ਕੰਮ ਕਰਨਗੇ ਗਰਾਊਂਡ ਲੈਵਲ ਤੇ, ਲੋਕਾਂ ਨੂੰ ਪਤਾ ਲੱਗੂ ਵੀ ਹਾਂ, ਇਹ ਸਾਡੇ ਦਿਨ ਔਰ ਰਾਤ ਕੰਮ ਕਰਦਾ, ਉਹਨਾਂ ਨੂੰ ਚੇਅਰਮੈਨੀਆਂ ਅਹੁਦੇ ਵਧੀਆ ਮਿਲਣਗੇ। ਤੁਹਾਡੇ ਜਰੀਏ ਮੈਂ ਕਹਿਣਾ ਚਾਹੁੰਦਾ, ਇਸ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਮੈਂ ਜਗਦੀਪ ਦੀ ਗਰੰਟੀ ਵੀ ਲੈਣਾ ਪੂਰੀ ਵੀ ਇਹ ਦਿਨੋਂ ਰਾਤ ਕਿਸਾਨਾਂ ਦਾ, ਆੜ੍ਹਤੀਆਂ ਦਾ, ਜੋ ਵੀ ਇੱਥੇ ਮੰਡੀਆਂ ਦੇ ਵਿੱਚ ਕੋਈ ਪ੍ਰੋਬਲਮ ਆਊਗੀ, ਸੜਕਾਂ ਪ੍ਰਤੀ ਤੁਸੀਂ ਕਿਹਾ ਵਾ, ਪਹਿਲ ਦੇ ਆਧਾਰ ਤੇ ਸੜਕਾਂ ਵੀ ਬਣਾਵਾਂਗੇ ਜਿੰਨੀਆਂ ਮੰਡੀ ਬੋਰਡ 'ਚ ਪੈਂਦੀਆਂ ਨੇ, ਤੇ ਕਿਸਾਨਾਂ ਦੇ ਨਾਲ ਖੜੇ ਆ। ਤੁਹਾਡਾ ਧੰਨਵਾਦ ਸਾਰਿਆਂ ਦਾ।